ਮਾਂ ਦਾ ਇਕਲੌਤਾ ਪੁੱਤ ਅਤੇ ਭੈਣ ਦਾ ਇਕਲੌਤਾ ਭਰਾ ਪਲਵਿੰਦਰ ਸਿੰਘ, ਜਿਸ ਦੀ ਉਮਰ ਪੱਚੀ ਸਾਲ ਦੀ ਸੀ। ਕੱਲ੍ਹ ਉਸਨੇ ਆਪਣਾ ਜਨਮ ਦਿਨ ਮਨਾਇਆ ਅਤੇ ਅੱਜ ਜਦੋਂ ਅਗਲੀ ਜ਼ਿੰਦਗੀ ਦੇ ਵਿੱਚ ਉਸਨੇ ਪਹਿਲਾ ਕਦਮ ਰੱਖਿਆ ਤਾਂ ਦੋਸਤਾਂ ਦੇ ਨਾਲ, ਭਰਾਵਾਂ ਦੇ ਨਾਲ ਨਹਾਉਣ ਦਾ ਪ੍ਰੋਗਰਾਮ ਬਣਾਇਆ ਕਿ ਬਾਹਰ ਜਾ ਕੇ ਸਵਿਮਿੰਗ ਪੂਲ ਦੇ ਵਿੱਚ ਨਹਾਇਆ ਜਾਵੇ। ਗਰਮੀ ਤੋਂ ਬਚਣ ਦੇ ਲਈ ਹੀ ਇਹ ਪੂਰਾ ਪਲਾਨ ਤਿਆਰ ਕੀਤਾ ਗਿਆ ਸੀ, ਪਰ ਨਹੀਂ ਪਤਾ ਸੀ ਕਿ ਮਾਂ ਦਾ ਇਹ ਜਵਾਨ ਪੁੱਤ ਜਨਮ ਦਿਨ ਮਨਾਉਣ ਮਗਰੋਂ ਅਗਲੇ ਦਿਨ ਹੀ ਇਸ ਤਰ੍ਹਾਂ ਦੁਨੀਆ ਛੱਡ ਜਾਵੇਗਾ। ਘਰ ਤਾਂ ਇਹੀ ਕਹਿ ਕੇ ਗਿਆ ਸੀ ਕਿ ਉਹ ਸਵਿਮਿੰਗ ਪੂਲ ਦੇ ਵਿੱਚ ਚੱਲਿਆ, ਆਪਣੇ ਕਰੀਬ ਪੰਜ ਦੋਸਤਾਂ ਦੇ ਨਾਲ ਘਰ ਤੋਂ ਗਿਆ ਸੀ, ਪਰ ਰਾਹ ਦੇ ਵਿੱਚ ਉਹ ਨਹਿਰ ਤੇ ਹੀ ਨਹਾਉਣ ਲੱਗਦੇ ਨੇ ਅਤੇ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜ ਜਾਂਦੇ ਨੇ। ਹੁਣ ਤੱਕ ਇਸ ਮੁੰਡੇ ਦੀ ਕੋਈ ਵੀ ਸੂਹ ਨਹੀਂ ਮਿਲੀ ਹੈ। ਦੋਸਤਾਂ ਦੇ ਵੱਲੋਂ ਹੀ ਦੱਸ ਦਿੱਤਾ ਗਿਆ ਸਭ ਕੁਝ ਕਿ ਕਿੰਜ ਉਹ ਨਹਿਰ ਦੇ ਵਿੱਚ ਉਤਰੇ ਸੀ ਅਤੇ ਉਸ ਤੋਂ ਬਾਅਦ ਕੋਈ ਵੀ ਉਸ ਦੀ ਖਬਰ ਨਹੀਂ ਲੱਗ ਰਹੀ। ਪਰਿਵਾਰਿਕ ਮੈਂਬਰ ਚਿੰਤਾ ਦੇ ਵਿੱਚ ਨੇ, ਨਾਲ ਹੀ ਕਿੱਡਾ ਵੱਡਾ ਦੁੱਖ ਇਸ ਪਰਿਵਾਰ ਤੇ ਆ ਗਿਆ। ਦੱਸ ਦਈਏ ਕਿ ਇਹ ਖਬਰ ਅੰਮ੍ਰਿਤਸਰ ਦੇ ਅਧੀਨ ਪੈਂਦੇ ਅਜਨਾਲਾ ਤੋਂ ਸਾਹਮਣੇ ਆ ਰਹੀ ਸੀ, ਜਿੱਥੇ ਇੱਕ ਜਵਾਨ ਮੁੰਡੇ ਦੇ ਨਾਲ ਦੁਖਦ ਹਾਦਸਾ ਹੋਇਆ ਤੇ ਫਿਰ ਇੱਕ ਵਾਰੀ ਉਹੀ ਗੱਲਾਂ ਕਿ ਨਹਿਰਾਂ ਦੇ ਵਿੱਚ ਜਾਣ ਤੋਂ ਜਦੋਂ ਪੁਲਿਸ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਮਨਾ ਕੀਤਾ ਗਿਆ, ਰੋਕ ਲਗਾਈ ਗਈ ਹੈ, ਤਾਂ ਫਿਰ ਮੁੰਡੇ ਇਹੋ ਜਿਹੀ ਗਲਤੀਆਂ ਕਿਉਂ ਕਰ ਦਿੰਦੇ ਨੇ। ਅਕਸਰ ਹੀ ਪਾਣੀ ਦਾ ਵਹਾਅ ਤੇਜ਼ ਹੋਣ ਦੇ ਕਾਰਨ ਚੰਗੇ ਚੰਗੇ ਤੈਰਾਕ ਵੀ ਇਸ ਦੇ ਵਿੱਚ ਰੁੜ ਜਾਂਦੇ ਨੇ ਅਤੇ ਇਹ ਨੌਜਵਾਨ ਮੁੰਡਾ ਜਿਹੜਾ ਕਿ ਪਹਿਲਾਂ ਕਦੇ ਨਹਿਰ ਦੇ ਵਿੱਚ ਨਹਾਉਣ ਤੱਕ ਨਹੀਂ ਗਿਆ, ਉਸ ਦੇ ਨਾਲ ਇਹ ਹਾਦਸਾ ਹੋ ਗਿਆ, ਜਿਸ ਤੋਂ ਬਾਅਦ ਉਸ ਦੀ ਭੈਣ ਅਤੇ ਮਾਂ ਬਿਲਕ ਰਹੇ ਨੇ, ਤੜਫ ਰਹੇ ਨੇ ਅਤੇ ਪੁੱਛ ਰਹੇ ਨੇ ਆਪਣੇ ਇਸ ਗਏ ਹੋਏ ਪੁੱਤ ਨੂੰ ਕਿ ਆਖਿਰਕਾਰ ਉਹ ਕਿਹਦੇ ਸਹਾਰੇ ਉਹਨਾਂ ਨੂੰ ਇੰਜ ਛੱਡ ਗਿਆ। ਇੱਕ ਹੱਸਦਾ ਖੇਡਦਾ ਪਰਿਵਾਰ ਉਜੜ ਗਿਆ। ਪੱਚੀ ਸਾਲ ਦਾ ਹੋ ਗਿਆ ਸੀ ਇਹ ਨੌਜਵਾਨ, ਬੀਤੇ ਦਿਨ ਆਪਣਾ ਜਨਮ ਦਿਨ ਮਨਾ ਕੇ ਹਟਿਆ ਤੇ ਅੱਜ ਇਹ ਦੁਖਦ ਭਾਣਾ ਵਾਪਰਨ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਜੋ ਹਾਲ ਹੈ ਤੁਸੀਂ ਦੇਖ ਹੀ ਰਹੇ ਹੋ।
ਘਰੋਂ ਕਹਿ ਕੇ ਗਿਆ ਪੂਲ ਤੇ ਨਹਾਉਣ ਚੱਲੇ ਆ। ਉੱਥੇ ਜਾ ਕੇ ਛੋਟੇ ਭਰਾ ਉਹਨਾਂ ਨਾਲ ਜਿੱਦ ਕਰ ਲਈ ਆ। ਕਹਿੰਦਾ ਮੈਂ ਨਹਿਰ ਚ ਨਹਾਉਣਾ ਆ, ਉਹਨੇ ਮੈਨੂੰ ਤੈਰਨ ਦੀ ਜਾਚ ਆ। ਜਾਂਦੇ ਹੀ ਹੱਥ ਤਿਲਕ ਗਿਆ ਆ, ਪੈਰ ਤਿਲਕਿਆ, ਹੱਥ ਛੁੱਟ ਗਿਆ ਨਾਲ ਹੀ।
ਹੁਣ ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਇਹ ਹੱਥ ਜੋੜ ਕੇ ਬੇਨਤੀ ਹੈ, ਬੱਚਾ ਸਾਡਾ ਲੱਭਿਆ ਜਾਵੇ ਜੀ।
ਕੀ ਨਾਂ ਜੀ?
ਕੋਮਲਪ੍ਰੀਤ।
ਤੇ ਵੀਰੇ ਦਾ ਕੀ ਨਾਂ?
ਕੁਲਵਿੰਦਰ ਸਿੰਘ।
ਹਾਂਜੀ, ਕੀ ਨਾਂ, ਕੀ ਗੱਲ ਹੋਈ ਆ ਸਰ?
ਨਹਾਉਣ ਗਿਆ ਤੇ ਡੁੱਬ ਗਿਆ।
ਪਹਿਲਾਂ ਵੀ ਜਾਂਦਾ ਸੀ?
ਪਹਿਲਾਂ ਨਹੀਂ ਜਾਂਦਾ ਉੱਥੇ।
ਕੀ ਕਹਿ ਕੇ ਗਿਆ ਸੀ ਘਰੋਂ?
ਘਰੋਂ ਆਂਦੇ ਅਸੀਂ ਸਵਿਮਿੰਗ ਪੂਲ ਤੇ ਚੱਲੇ ਆ। ਰਾਤ ਜਿੱਦ ਕਰ ਲਈ, ਨਹੀਂ ਅਸੀਂ ਇੱਥੇ ਹੀ ਨਹਾਉਣਾ ਵਾ।
ਕਿੰਨੀ ਉਮਰ ਸੀ ਉਹਦੀ?
ਪੰਜੀ ਸਾਲ।
ਮੈਰਿਡ ਸੀ ਕਿ ਅਨਮੈਰਿਡ ਸੀਗਾ?
ਅਨਮੈਰਿਡ।
ਅੱਛਾ, ਨਹੀਂ ਕੀ ਕੋਈ ਜਨਮ ਦਿਨ ਸੀ ਨਾ ਉਹਦਾ ਇੱਕ ਦਿਨ ਪਹਿਲਾਂ, ਕੋਈ ਜਨਮ ਦਿਨ ਦੇ ਕਰਕੇ ਦੋਸਤਾਂ ਨੂੰ ਲੈ ਕੇ ਗਏ ਭਰਾਵਾਂ ਨਾਲ ਕਿ ਵੈਸੇ ਗਿਆ ਸੀ?
ਨਹੀਂ, ਵੈਸੇ ਗਏ ਸੀ। ਨਹੀਂ, ਤੇ ਦੋਸਤ ਨੇ ਸਲੂਨ ਖੋਲਿਆ ਸੀ, ਉੱਥੇ ਪਾਰਟੀ ਕਰਕੇ ਮੁੜ ਕੇ ਜਾਣ ਕੇ।
ਇੱਕ ਜੇ ਬੇਟੇ ਦਾ ਕੀ ਨਾਂ ਹੈ?
ਸੁਖਵਿੰਦਰ ਕੌਰ। ਕੁਲਵਿੰਦਰ ਸਿੰਘ।
ਕੀ ਗੱਲ ਹੋਈ ਜੀ?
ਨਹਾਉਣ ਗਿਆ, ਡੁੱਬ ਗਿਆ ਸੀ।
ਕਿੱਦਾਂ, ਕਿਹਦੇ ਕਿਹਦੇ ਨਾਲ ਗਿਆ ਸੀਗਾ?
ਚਾਚੇ ਦੇ ਭਰਾ ਸੀ ਉਹਦੇ ਪੁੱਤ ਸੀ, ਚਾਚੇ ਦੇ ਪੁੱਤ ਭਰਾਵਾਂ ਨਾਲ ਹੀ ਗਿਆ ਸੀ। ਹਾਂਜੀ।
ਕੀ ਪਹਿਲਾਂ ਵੀ ਕਦੀ ਗਿਆ ਸੀ ਨਹਾਉਣ?
ਹਾਂਜੀ, ਨਹੀਂ, ਇੱਥੇ ਨਹਿਰ ਤੇ ਕਦੀ ਨਹੀਂ ਪਹਿਲਾਂ ਗਿਆ ਨਹਾਉਣ।
ਕੀ ਕਹਿ ਕੇ ਗਿਆ ਸੀ ਘਰੋਂ?
ਘਰੋਂ ਕੁਛ ਨਹੀਂ ਕਹਿ ਕੇ ਗਿਆ, ਚੁੱਪ ਕਰਕੇ ਚਲ ਗਿਆ, ਦੱਸ ਕੇ ਨਹੀਂ ਗਿਆ।
ਕੀ ਜਨਮ ਦਿਨ ਸੀ ਉਹਦਾ? ਕੋਈ ਜਨਮ ਦਿਨ ਦੀ ਪਾਰਟੀ ਕਰਨ ਦੇ ਕਿ ਵੈਸੇ ਹੀ ਗਿਆ ਸੀ ਨਹਾਉਣ?
ਜਨਮ ਦਿਨ ਦੇ ਪਹਿਲਾਂ ਇੱਕ ਦਿਨ ਲੰਘ ਗਿਆ, ਉਸ ਤਰ੍ਹਾਂ ਵੈਸੇ ਹੀ ਨਹਾਉਣ ਗਏ। ਹਾਂਜੀ।
ਹੁਣ ਅਠਾਰਾਂ ਤੋਂ ਵੀਹ ਘੰਟੇ ਹੋ ਗਏ ਆ, ਕੀ ਹਾਲੇ ਤੱਕ ਮਿਲਿਆ ਨਹੀਂ ਜੀ?
ਨਹੀਂ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਲੱਭ ਦੋ ਸਾਨੂੰ।
ਮਾਂ ਦਾ ਇਕਲੌਤਾ ਪੁੱਤ ਅਤੇ ਭੈਣ ਦਾ ਇਕਲੌਤਾ ਭਰਾ ਪਲਵਿੰਦਰ ਸਿੰਘ, ਜਿਸ ਦੀ ਉਮਰ ਪੱਚੀ ਸਾਲ ਦੀ ਸੀ। ਕੱਲ੍ਹ ਉਸਨੇ ਆਪਣਾ ਜਨਮ ਦਿਨ ਮਨਾਇਆ ਅਤੇ ਅੱਜ ਜਦੋਂ ਅਗਲੀ ਜ਼ਿੰਦਗੀ ਦੇ ਵਿੱਚ ਉਸਨੇ ਪਹਿਲਾ ਕਦਮ ਰੱਖਿਆ ਤਾਂ ਦੋਸਤਾਂ ਦੇ ਨਾਲ, ਭਰਾਵਾਂ ਦੇ ਨਾਲ ਨਹਾਉਣ ਦਾ ਪ੍ਰੋਗਰਾਮ ਬਣਾਇਆ ਕਿ ਬਾਹਰ ਜਾ ਕੇ ਸਵਿਮਿੰਗ ਪੂਲ ਦੇ ਵਿੱਚ ਨਹਾਇਆ ਜਾਵੇ। ਗਰਮੀ ਤੋਂ ਬਚਣ ਦੇ ਲਈ ਹੀ ਇਹ ਪੂਰਾ ਪਲਾਨ ਤਿਆਰ ਕੀਤਾ ਗਿਆ ਸੀ, ਪਰ ਨਹੀਂ ਪਤਾ ਸੀ ਕਿ ਮਾਂ ਦਾ ਇਹ ਜਵਾਨ ਪੁੱਤ ਜਨਮ ਦਿਨ ਮਨਾਉਣ ਮਗਰੋਂ ਅਗਲੇ ਦਿਨ ਹੀ ਇਸ ਤਰ੍ਹਾਂ ਦੁਨੀਆ ਛੱਡ ਜਾਵੇਗਾ। ਘਰ ਤਾਂ ਇਹੀ ਕਹਿ ਕੇ ਗਿਆ ਸੀ ਕਿ ਉਹ ਸਵਿਮਿੰਗ ਪੂਲ ਦੇ ਵਿੱਚ ਚੱਲਿਆ, ਆਪਣੇ ਕਰੀਬ ਪੰਜ ਦੋਸਤਾਂ ਦੇ ਨਾਲ ਘਰ ਤੋਂ ਗਿਆ ਸੀ, ਪਰ ਰਾਹ ਦੇ ਵਿੱਚ ਉਹ ਨਹਿਰ ਤੇ ਹੀ ਨਹਾਉਣ ਲੱਗਦੇ ਨੇ ਅਤੇ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜ ਜਾਂਦੇ ਨੇ। ਹੁਣ ਤੱਕ ਇਸ ਮੁੰਡੇ ਦੀ ਕੋਈ ਵੀ ਸੂਹ ਨਹੀਂ ਮਿਲੀ ਹੈ। ਦੋਸਤਾਂ ਦੇ ਵੱਲੋਂ ਹੀ ਦੱਸ ਦਿੱਤਾ ਗਿਆ ਸਭ ਕੁਝ ਕਿ ਕਿੰਜ ਉਹ ਨਹਿਰ ਦੇ ਵਿੱਚ ਉਤਰੇ ਸੀ ਅਤੇ ਉਸ ਤੋਂ ਬਾਅਦ ਕੋਈ ਵੀ ਉਸ ਦੀ ਖਬਰ ਨਹੀਂ ਲੱਗ ਰਹੀ। ਪਰਿਵਾਰਿਕ ਮੈਂਬਰ ਚਿੰਤਾ ਦੇ ਵਿੱਚ ਨੇ, ਨਾਲ ਹੀ ਕਿੱਡਾ ਵੱਡਾ ਦੁੱਖ ਇਸ ਪਰਿਵਾਰ ਤੇ ਆ ਗਿਆ। ਦੱਸ ਦਈਏ ਕਿ ਇਹ ਖਬਰ ਅੰਮ੍ਰਿਤਸਰ ਦੇ ਅਧੀਨ ਪੈਂਦੇ ਅਜਨਾਲਾ ਤੋਂ ਸਾਹਮਣੇ ਆ ਰਹੀ ਸੀ, ਜਿੱਥੇ ਇੱਕ ਜਵਾਨ ਮੁੰਡੇ ਦੇ ਨਾਲ ਦੁਖਦ ਹਾਦਸਾ ਹੋਇਆ ਤੇ ਫਿਰ ਇੱਕ ਵਾਰੀ ਉਹੀ ਗੱਲਾਂ ਕਿ ਨਹਿਰਾਂ ਦੇ ਵਿੱਚ ਜਾਣ ਤੋਂ ਜਦੋਂ ਪੁਲਿਸ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਮਨਾ ਕੀਤਾ ਗਿਆ, ਰੋਕ ਲਗਾਈ ਗਈ ਹੈ, ਤਾਂ ਫਿਰ ਮੁੰਡੇ ਇਹੋ ਜਿਹੀ ਗਲਤੀਆਂ ਕਿਉਂ ਕਰ ਦਿੰਦੇ ਨੇ? ਅਕਸਰ ਹੀ ਪਾਣੀ ਦਾ ਵਹਾਅ ਤੇਜ਼ ਹੋਣ ਦੇ ਕਾਰਨ ਚੰਗੇ ਚੰਗੇ ਤੈਰਾਕ ਵੀ ਇਸ ਦੇ ਵਿੱਚ ਰੁੜ ਜਾਂਦੇ ਨੇ ਅਤੇ ਇਹ ਨੌਜਵਾਨ ਮੁੰਡਾ ਜਿਹੜਾ ਕਿ ਪਹਿਲਾਂ ਕਦੇ ਨਹਿਰ ਦੇ ਵਿੱਚ ਨਹਾਉਣ ਤੱਕ ਨਹੀਂ ਗਿਆ, ਉਸ ਦੇ ਨਾਲ ਇਹ ਹਾਦਸਾ ਹੋ ਗਿਆ, ਜਿਸ ਤੋਂ ਬਾਅਦ ਉਸ ਦੀ ਭੈਣ ਅਤੇ ਮਾਂ ਬਿਲਕ ਰਹੇ ਨੇ, ਤੜਫ ਰਹੇ ਨੇ ਅਤੇ ਪੁੱਛ ਰਹੇ ਨੇ ਆਪਣੇ ਇਸ ਗਏ ਹੋਏ ਪੁੱਤ ਨੂੰ ਕਿ ਆਖਿਰਕਾਰ ਉਹ ਕਿਹਦੇ ਸਹਾਰੇ ਉਹਨਾਂ ਨੂੰ ਇੰਜ ਛੱਡ ਗਿਆ। ਇੱਕ ਹੱਸਦਾ ਖੇਡਦਾ ਪਰਿਵਾਰ ਉਜੜ ਗਿਆ। ਪੱਚੀ ਸਾਲ ਦਾ ਹੋ ਗਿਆ ਸੀ ਇਹ ਨੌਜਵਾਨ, ਬੀਤੇ ਦਿਨ ਆਪਣਾ ਜਨਮ ਦਿਨ ਮਨਾ ਕੇ ਹਟਿਆ ਤੇ ਅੱਜ ਇਹ ਦੁਖਦ ਭਾਣਾ ਵਾਪਰਨ ਤੋਂ ਬਾਅਦ ਪਰਿਵਾਰਿਕ ਮੈਂਬਰਾਂ ਦਾ ਜੋ ਹਾਲ ਹੈ ਤੁਸੀਂ ਦੇਖ ਹੀ ਰਹੇ ਹੋ।
ਘਰੋਂ ਕਹਿ ਕੇ ਗਿਆ ਪੂਲ ਤੇ ਨਹਾਉਣ ਚੱਲੇ ਆ, ਉੱਥੇ ਜਾ ਕੇ ਛੋਟੇ ਭਰਾ ਉਹਨਾਂ ਨਾਲ ਜਿੱਦ ਕਰ ਲਈ ਆ। ਕਹਿੰਦਾ ਮੈਂ ਨਹਿਰ ਚ ਨਹਾਉਣਾ ਆ, ਉਹਨੇ ਮੈਨੂੰ ਤੈਰਨ ਦੀ ਜਾਚ ਆ। ਜਾਂਦੇ ਹੀ ਹੱਥ ਤਿਲਕ ਗਿਆ ਆ, ਪੈਰ ਤਿਲਕਿਆ, ਹੱਥ ਛੁੱਟ ਗਿਆ ਨਾਲ ਹੀ।
ਹੁਣ ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਇਹ ਹੱਥ ਜੋੜ ਕੇ ਬੇਨਤੀ ਹੈ, ਬੱਚਾ ਸਾਡਾ ਲੱਭਿਆ ਜਾਵੇ ਜੀ।
ਕੀ ਨਾਂ ਜੀ?
ਕੋਮਲਪ੍ਰੀਤ।
ਤੇ ਵੀਰੇ ਦਾ ਕੀ ਨਾਂ?
ਕੁਲਵਿੰਦਰ ਸਿੰਘ।
ਹਾਂਜੀ, ਕੀ ਨਾਂ, ਕੀ ਗੱਲ ਹੋਈ ਆ ਸਰ?
ਨਹਾਉਣ ਗਿਆ ਤੇ ਡੁੱਬ ਗਿਆ।
ਪਹਿਲਾਂ ਵੀ ਜਾਂਦਾ ਸੀ?
ਪਹਿਲਾਂ ਨਹੀਂ ਜਾਂਦਾ ਉੱਥੇ।
ਕੀ ਕਹਿ ਕੇ ਗਿਆ ਸੀ ਘਰੋਂ?
ਘਰੋਂ ਆਂਦੇ ਅਸੀਂ ਸਵਿਮਿੰਗ ਪੂਲ ਤੇ ਚੱਲੇ ਆ। ਰਾਤ ਜਿੱਦ ਕਰ ਲਈ, ਨਹੀਂ ਅਸੀਂ ਇੱਥੇ ਹੀ ਨਹਾਉਣਾ ਵਾ।
ਕਿੰਨੀ ਉਮਰ ਸੀ ਉਹਦੀ?
ਪੰਜੀ ਸਾਲ।
ਮੈਰਿਡ ਸੀ ਕਿ ਅਨਮੈਰਿਡ ਸੀਗਾ?
ਅਨਮੈਰਿਡ।
ਨਹੀਂ, ਕੀ ਕੋਈ ਜਨਮ ਦਿਨ ਸੀ ਨਾ ਉਹਦਾ ਇੱਕ ਦਿਨ ਪਹਿਲਾਂ, ਕੋਈ ਜਨਮ ਦਿਨ ਦੇ ਕਰਕੇ ਦੋਸਤਾਂ ਨੂੰ ਲੈ ਕੇ ਗਏ ਭਰਾਵਾਂ ਨਾਲ ਕਿ ਵੈਸੇ ਗਏ?
ਨਹੀਂ, ਵੈਸੇ ਗਏ ਸੀ।
ਨਹੀਂ, ਤੇ ਦੋਸਤ ਨੇ ਸਲੂਨ ਖੋਲਿਆ ਸੀ, ਉੱਥੇ ਪਾਰਟੀ ਕਰਕੇ ਮੁੜ ਕੇ ਜਾਣ
ਇੱਕ ਜੀ।
ਸੁਖਵਿੰਦਰ ਕੌਰ।
ਬੇਟੇ ਦਾ ਕੀ ਨਾਂ ਹੈ?
ਕੁਲਵਿੰਦਰ ਸਿੰਘ।
ਕੀ ਗੱਲ ਹੋਈ ਜੀ?
ਨਹਾਉਣ ਗਿਆ, ਡੁੱਬ ਗਿਆ ਸੀ।
ਕਿੱਦਾਂ, ਕਿਹਦੇ ਕਿਹਦੇ ਨਾਲ ਗਿਆ ਸੀਗਾ?
ਚਾਚੇ ਦੇ ਭਰਾ ਸੀ ਉਹਦੇ ਪੁੱਤ ਸੀ, ਚਾਚੇ ਦੇ ਪੁੱਤ ਭਰਾਵਾਂ ਨਾਲ ਹੀ ਗਿਆ ਸੀ।
ਕੀ ਪਹਿਲਾਂ ਵੀ ਕਦੀ ਗਏ ਨਹਾਉਣ?
ਹਾਂਜੀ, ਨਹੀਂ, ਇੱਥੇ ਨਹਿਰ ਤੇ ਕਦੀ ਨਹੀਂ ਪਹਿਲਾਂ ਗਿਆ ਨਹਾਉਣ।
ਕੀ ਕਹਿ ਕੇ ਗਿਆ ਸੀ ਘਰੋਂ?
ਘਰੋਂ ਕੁਛ ਨਹੀਂ ਕਹਿ ਕੇ ਗਿਆ, ਚੁੱਪ ਕਰਕੇ ਚਲ ਗਿਆ, ਦੱਸ ਕੇ ਨਹੀਂ ਗਿਆ।
ਕੀ ਜਨਮ ਦਿਨ ਸੀ ਉਹਦਾ? ਕੋਈ ਜਨਮ ਦਿਨ ਦੀ ਪਾਰਟੀ ਕਰਨ ਦੇ ਕਿ ਵੈਸੇ ਹੀ ਗਿਆ ਸੀ ਨਹਾਉਣ?
ਜਨਮ ਦਿਨ ਦੇ ਪਹਿਲਾਂ ਇੱਕ ਦਿਨ ਲੰਘ ਗਿਆ, ਉਸ ਤਰ੍ਹਾਂ ਵੈਸੇ ਹੀ ਨਹਾਉਣ ਗਏ। ਹਾਂਜੀ।
ਹੁਣ ਅਠਾਰਾਂ ਤੋਂ ਵੀਹ ਘੰਟੇ ਹੋ ਗਏ ਆ, ਕੀ ਹਾਲੇ ਤੱਕ ਮਿਲਿਆ ਨਹੀਂ ਜੀ?
ਨਹੀਂ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਲੱਭ ਦੋ ਸਾਨੂੰ।